Hello and welcome to RACE Academy Official. Sat Sri ਅਕਾਲ ਸਾਰਿਆਂ ਨੂੰ, ਨਮਸਤੇ ਦਾ ਭਾਈ। ਅੱਜ ਹੈਗੇ ਛੱਬੀ ਮਾਰਚ ਤੇ ਕੱਲ੍ਹ ਨੂੰ ਹੈਗੇ ਸਤਾਈ ਮਾਰਚ, ਦਿਨ ਵੀਰਵਾਰ ਆ ਤੇ ਕੱਲ੍ਹ ਨੂੰ ਹੈਗਾ ਭਾਈ ਮੇਰਾ ਜਨਮ ਦਿਨ। ਤਾਂ ਵਧੀਆ ਲੱਗ ਰਿਹਾ, ਇੱਕ ਸਾਲ ਹੋਰ ਨਿਕਲ ਗਿਆ ਤੇ ਕੱਲ੍ਹ ਨੂੰ ਪਾਰਟੀ ਪੂਰਟੀ ਕਰਾਂਗੇ ਅਕੈਡਮੀ 'ਚ ਭਾਈ। ਚਲੋ ਹੁਣ ਤੁਸੀਂ ਵੀਡੀਓ ਸੁਣ ਰਹੇ ਹੋ ਤਾਂ ਜੀ ਪਹੁੰਚਣ ਦੀ, ਹਾਲਾਂਕਿ ਚਲੋ ਆਫਲਾਈਨ ਵਾਲਾ ਬੱਚਾ ਹੈਗਾ, ਜੇ ਆਨਲਾਈਨ 'ਚ ਵੀ ਕੋਈ ਆਉਣਾ ਚਾਹੁੰਦਾ ਤਾਂ ਆ ਸਕਦਾ ਭਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਣੀ ਅਕੈਡਮੀ ਬਠਿੰਡੇ ਪਹੁੰਚ ਜਿਓ। ਅੱਛਾ, ਹੁਣ ਗੱਲ ਰਹੀ ਹੈ ਕਿ ਟੈਸਟ ਸੀਰੀਜ਼, ਮੈਂ ਟੈਸਟ ਸੀਰੀਜ਼ ਅਨਾਉਂਸ ਕੀਤੀ ਸੀਗੀ ਭਾਈ, ਹਾਲਾਂਕਿ ਉਹਦੇ ਵਿੱਚ ਮੈਂ ਥੋੜ੍ਹੇ ਥੋੜ੍ਹੇ ਟੈਸਟ ਪਾਉਣ ਲੱਗ ਗਿਆ, ਤਾਂ ਤੁਸੀਂ ਟੈਸਟ ਕਈਆਂ ਨੇ ਲਗਾ ਵੀ ਲਏ। ਅਤੇ ਉਹਦੇ 'ਤੇ ਮੈਂ ਕਿਹਾ ਸੀਗਾ ਕਿ ਭਾਈ ਚਲੋ ਆਹ ਮੇਰਾ ਜਨਮ ਦਿਨ ਵਾਲਾ ਵੀਕ ਹੈ, ਬਰਥਡੇ ਵੀਕ ਹੈ, ਤਾਂ ਇਸ ਕਰਕੇ ਮੈਂ ਉਹਦੇ 'ਤੇ ਕੋਈ ਆਫਰ ਉਫਰ ਲਾਤੀ ਸੀ, ਰਾਈਟ ਹੈ। ਸੋ ਭਾਈ ਜੇਕਰ ਟੈਸਟ ਸੀਰੀਜ਼ ਲੈਣਾ ਚਾਹੁੰਦੇ ਹੋ ਤਾਂ ਕੱਲ੍ਹ ਸਤਾਈ ਮਾਰਚ ਯਾਨੀ ਐਂਡ ਹੈ ਉਸ ਆਫਰ ਦਾ। ਅਤੇ ਬਾਕੀ ਸਿੱਧੀ ਜਿਹੀ ਗੱਲ ਵੀ ਜਿਹਨੇ ਪੜ੍ਹਨਾ, ਬਹੁਤ ਸਿੰਪਲ ਜਿਹੀ ਗੱਲ ਹੈ, ਉਹ ਟੈਸਟ ਸੀਰੀਜ਼ ਲੈ ਸਕਦਾ। ਆਪਣੀ ਜਿੰਨੀ ਨੌਲੇਜ ਹੈ ਤੁਸੀਂ ਉਸ ਨੂੰ ਇੰਪਲੀਮੈਂਟ ਕਰੋ। ਬਹੁਤ ਸੋਹਣੀ ਟੈਸਟ ਸੀਰੀਜ਼ ਹੈ ਭਾਈ, ਉਹਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਪੇਪਰ ਅਪਲੋਡ ਹੁੰਦਾ ਗਾ, ਤੁਸੀਂ ਆਪਣੇ ਪੇਪਰ ਲਗਾਓ, ਪ੍ਰੋਪਰ ਅਟੈਂਪਟ ਕਰੋ ਉਹਨਾਂ ਨੂੰ। ਅਤੇ ਬਾਕੀ ਰਹੀ ਗੱਲ ਹੈ ਕਿ ਕੱਲ੍ਹ ਵਾਲੀ ਪਾਰਟੀ ਜਿਹੜੀ ਹੋਊਗੀ, ਉੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ ਤਾਂ ਪਹੁੰਚ ਸਕਦੇ ਹੋ। ਕੱਲ੍ਹ ਵਾਲੀ ਪਾਰਟੀ ਦੀ ਵੀਡੀਓ ਸ਼ਾਮ ਤੱਕ ਜਾਂ ਉਦੋਂ ਅਗਲੇ ਦਿਨ ਪੈ ਜਾਊਗੀ। ਅਤੇ ਬਸ ਵਧੀਆ ਲੱਗ ਰਿਹਾ, ਬਸ ਮੈਂ ਇੱਕ ਵਾਰੀ ਵੀਡੀਓ ਤੁਹਾਨੂੰ ਪਾਤੀ ਕਿ ਤਾਂ ਕਿ ਤੁਹਾਨੂੰ ਇੱਕ ਅਪਡੇਟ ਦੇ ਦਾਂ ਮੈਂ। ਅਤੇ ਟੈਸਟ ਸੀਰੀਜ਼ ਭਾਈ ਜੇ ਨਹੀਂ ਹਜੇ ਤੱਕ ਲਈ ਤਾਂ ਤੁਸੀਂ ਉਹ ਲੈ ਸਕਦੇ, ਐਪਲੀਕੇਸ਼ਨ ਇੰਸਟਾਲ ਕਰ ਲਿਓ, ਉਹਦੀ ਵੀਡੀਓ ਵੀ ਮੈਂ ਪਾ ਰੱਖਿਆ ਫੁੱਲ ਫਲੈਜ, ਤੁਸੀਂ YouTube 'ਤੇ ਚੈੱਕ ਕਰ ਲਿਓ ਭਾਈ, ਠੀਕ ਹੈ। ਸੋ ਬਸ ਇੰਨੀ ਗੱਲ ਹੈ ਨਾ। Thank you so much, bye bye, take care, happy birthday ਤੁਸੀਂ ਕਹਿ ਸਕਦੇ ਮੈਨੂੰ, ਤਾਂ ਮੈਂ ਜਿਹੜੇ ਵੀ ਕਹਿਣਗੇ ਭਾਈ thank you so ਮੱਚ। ਤੇ ਬਾਕੀ ਕੱਲ੍ਹ ਨੂੰ ਕਿਹੋ, ਅੱਜ ਤਾਂ ਐਡਵਾਂਸ 'ਚ ਲਿਖੋਗੇ, ਕੱਲ੍ਹ ਨੂੰ ਹੋਰ ਵੀ ਠੀਕ ਹੈ, ਵਧੀਆ ਘੈਂਟ ਕੰਮ। ਚਲੋ ਖੈਰ, ਤੇ ਬਸ ਇਹੀ ਜਾਣਕਾਰੀ ਮੈਂ ਦੇਣੀ ਸੀ। ਬਾਕੀ ਕੋਈ ਜਾਣਕਾਰੀ ਹੋਈ ਤਾਂ ਕੱਲ੍ਹ ਨੂੰ ਤੁਹਾਨੂੰ ਪ੍ਰੋਪਰ ਇੱਕ ਵੀਡੀਓ ਪਾ ਕੇ ਦੇ ਦੂੰਗਾ। ਬਾਕੀ ਉਹੀ ਗੱਲ ਹੈ, YouTube 'ਤੇ ਜਿਹੜੀ ਵੀਡੀਓਜ਼ ਆ ਭਾਈ ਉਹ ਅਠਾਈ ਮਾਰਚ ਤੋਂ ਫਿਰ ਕੰਟੀਨਿਊ ਹੋ ਜਾਣਗੇ। Thank you so much, bye bye, take care.